ਮੁਬਾਰਕ ਪਰ ਕੰਪਨੀ ਦਾ ਮਾਮਲਾ ਕੀ ਮਾਮਲਾ ਕਿ ਜਿਹੜੀ ਵਸੇ 10 ਕਰੋੜ ਦੇ ਆਸ-ਪਾਸ ਦੀ ਜਿਹੜੀ ਇਹ ਫੇਕ ਕਰੰਸੀ ਫੜੀ ਹੈ ਇਸ ਦੇ ਨਾਲ ਕੁਝ 올ਡ ਜਿਹੜੀ ਕਰੰਸੀ ਨੋਟ ਸੀਗੇ 2200 ਦੇ 500 500 ਦੇ ਜਿਹੜੇ オリジナル ਵੀ ਸੀਗੇ ਜਿਹੜੇ ਬੈਨ ਹੋ ਚੁੱਕੇ ਨੇ 2000 ਦੇ ਜਿਹੜੇ ਨੋਟ ਹੈ ਉਹ ਆਲਰੇਡੀ ਆਊਟ ਆਫ ਮਤਲਬ ਜਿਹੜੇ ਹੈਗੇ ਚਲਣ ਤੋਂ ਬਾਹਰ ਨੇ ਉਹ ਤੇ ਉਹਨਾਂ ਦੇ ਬਦਲੇ ਇਹਨਾਂ ਨੇ ਕੀ ਕੀਤਾ ਸੀਗਾ ਇੱਕ ਇਹਨਾਂ ਨੇ ਕਲਾਉਡ ਸੈਂਡ ਕਰਕੇ ਇੱਕ ਜਿਰਕਪੁਰ ਵਿੱਚ ਜਿਹੜੇ ਦੋਸ਼ੀ ਹੈਗੇ ਇਹਨਾਂ ਨੇ ਇੱਕ ਆਫਿਸ ਜਿਹੜਾ ਹੈਗਾ ਉਹ ਖੋਲਿਆ ਹੋਇਆ ਹੈ ਜੀ ਤੇ ਉੱਥੇ ਪਹਿਲਾਂ ਇਹ ਇਹਨਾਂ ਦੇ ਜੋ ਸੰਪਰਕ ਵਿੱਚ ਬੰਦੇ ਆਉਂਦੇ ਸੀਗੇ ਇਹ ਉਹਨਾਂ ਨੂੰ ਉੱਥੇ ਲੈ ਕੇ ਜਾਂਦੇ ਸੀਗੇ ਜੀ ਉੱਥੇ ਆਪਣੇ ਆਫਿਸ ਦੀ ਜਗਾਹ ਚੋਂ ਇਹਨਾਂ ਨੂੰ ਇਹ ਦਿਖਾਉਂਦੇ ਸੀਗੇ ਕਿ ਬੜਾ ਵੱਡਾ ਆਫਿਸ ਸੀਗਾ ਤੇ ਜਿਹੜੇ ਇਹ ਸੀਗੇ ਖੁਦ ਇਹ ਬੜੇ ਸ਼ਾਨੋ ਸ਼ੌਕਤ ਨਾਲ ਜਿਹੜੇ ਬੰਦੇ ਹੈਗੇ ਰਹਿੰਦੇ ਸੀਗੇ ਮੋਟੀਆਂ-ਮੋਟੀਆਂ ਚੈਨੀਆਂ ਸੋਨੇ ਦੇ ਕੜੇ ਇਹ ਉਹ ਕਈ ਚੀਜ਼ਾਂ ਇਹ ਲੋਕਾਂ ਨੂੰ ਤੇ ਮਤਲਬ ਪ੍ਰਭਾਵਿਤ ਕਰਦੇ ਸੀਗੇ ਇਸ ਦਿਖਾ ਕੇ ਫਿਰ ਆਪਣੀ ਜਿਹੜੀ ਕਲਾਉਡ ਜਿਹੜੀ ਕਲਾਉਡ ਸੈਂਡ ਕੰਪਨੀ ਹੈ ਜਿਹੜੀ ਇਹਨਾਂ ਨੇ ਦੱਸਿਆ ਵੀ ਸਾਡੀ ਜਿਹੜੀ ਕੰਪਨੀ ਹੈ ਕੀ ਹੈ ਇਹ ਡਾਟਾ ਸਟੋਰੇਜ ਦਾ ਕੰਮ ਕਰਦੀ ਹੈ ਔਰ ਜੋ ਕਿ ਇਲਨ ਮਸਕ ਦੀ ਕੰਪਨੀ ਹੈ ਅਮਰੀਕਾ ਵਿੱਚ ਉਹਦੇ ਨਾਲ ਐਫੀਲੀਏਟਡ ਹੈ ਕਿਸੇ ਤਰੀਕੇ ਨਾਲ ਜਿਸ ਦੇ ਆਧਾਰ ਤੇ ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਹੋ ਜਾਂਦਾ ਸੀਗਾ ਫਿਰ ਇਹ ਨਾ ਬੰਦਿਆਂ ਨੂੰ ਲਿਜਾ ਕੇ ਗੱਡੀ ਵਿੱਚ ਜਿਵੇਂ ਸਾਡਾ ਜਿਹੜਾ ਮੁੰਦੇ ਮੁਕਦਮਾ ਹੈ ਸਾਗਰਗੋੜ ਹੈ ਇਸ ਨੂੰ ਇੱਕ ਗੱਡੀ ਵਿੱਚ ਬਿਠਾ ਕੇ ਲੈ ਕੇ ਗਏ ਗੱਡੀ ਦੀ ਡਿੱਕੀ ਜਿੱਥੇ ਆਪਣੀ ਗੱਗਰ ਦਰਿਆ ਹੈ ਉੱਤੇ ਥੱਲੇ ਨੂੰ ਉਤਰ ਕੇ ਇਹ ਜਿਹੜਾ ਉਸ ਨੂੰ ਉੱਤੇ ਦਿਖਾਇਆ ਇਹਨਾਂ ਨੇ ਗੱਡੀ ਖੋਲ ਕੇ ਦਿਖਾਈ ਤੇ ਉੱਪਰ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ ਜੋ ਕੱਲ ਸਾਨੂੰ ਪਤਾ ਲੱਗਿਆ ਜਿਹੜਾ ਉੱਪਰ ਵਾਲਾ ਜਿਹੜਾ ਨੋਟ ਹੁੰਦਾ ਸੀਗਾ ਸਿਰਫ ਜੋ ਇਹਨਾਂ ਰਿਮੋਟ ਦੇ ਸੁਪਰੇਂਡੀ ਹੈ ਉੱਪਰ ਵਾਲਾ ਜਿਹੜਾ ਉਹ ਨੋਟ ਹੁੰਦੇ ਸੀਗੇ ਓਰੀਜਨਲ ਹੁੰਦੇ ਸੀਗੇ ਜਿਹੜੇ ਥੱਲੇ ਵਾਲੇ ਹੁੰਦੇ ਸੀਗੇ ਉਹ ਫੇਕ ਹੁੰਦੇ ਸੀਗੇ ਜੀ ਤੇ ਇਹ ਕਾਫੀ ਬਰੀ ਡਿਗੀ ਤੁਹਾਨੂੰ ਦਿਖਾਉਂਦੇ ਸੀਗੇ ਇਹਨਾਂ ਨੂੰ ਦੱਸ ਦੱਸਦੇ ਕਿ ਲੋਕਾਂ ਨੂੰ ਵੀ ਸਾਡੇ ਕੋਲ ਕਰੀਬ 1000 ਕਰੋੜ ਰੁ ਜੋ ਕਿ ਅਸੀਂ ਇਕੱਲੇ ਇਹਨਾਂ ਨੂੰ ਆਰਬੀਆਈ ਵਿੱਚ ਜਮਾਨੀ ਕਰਵਾ ਸਕਦੇ ਅਸੀਂ ਤੁਹਾਡੇ ਰਾਹੀਂ ਤੁਹਾਡੇ ਵਰਗੇ ਜਿਹੜੇ ਸਾਡੇ ਜੋ ਮਤਲਬ ਗੁੱਡ ਫੇਥ ਦੇ ਬੰਦੇ ਨੇ ਉਹਨਾਂ ਰਾਹੀਂ ਅਸੀਂ ਇਹਨਾਂ ਨੂੰ ਮਤਲਬ ਆਰਬੀਆਈ ਜਾਂ ਬੈਂਕ ਵਿੱਚ ਜਮ੍ਹਾਂ ਕਰਵਾ ਸਕਦੇ ਹਾਂ ਜਿਸ ਤੇ ਇਹ ਬੋਲੇ-ਬਾਲੇ ਲੋਕਾਂ ਨਾਲ ਮਿਲ ਮਤਲਬ ਥੱਗੀ ਦਸਤਕਾਰ ਬਣਾਉਣ ਵਾਸਤੇ ਉਹਨਾਂ ਨੂੰ ਪੈਸੇ ਦਿਖਾ ਕੇ ਉਹਨਾਂ ਤੋਂ ਐਡਵਾਂਸ ਲੈ ਲੈਂਦੇ ਸੀਗੇ ਜਿਵੇਂ ਸਾਡਾ ਜਿਹੜਾ ਮੁੰਹਿਮ ਕਦਮਾ ਸਾਗਰਗੋੜ ਇਸ ਤੋਂ ਵੀ 40 ਲੱਖ ਰੁਪਏ ਲੈ ਲਏ ਸੀਗੇ ਇਸ ਨੂੰ 80 ਲੱਖ ਰੁਪਏ ਦੇ 2-2000 ਦੇ ਨੋਟ ਦੇਣੇ ਸੀਗੇ ਜਦਕਿ ਮਤਲਬ ਇਹਨਾਂ ਤੋਂ ਪੈਸੇ ਲੈ ਕੇ ਇਹਨੂੰ ਦਿਖਾਤੇ ਸੀਗੇ ਪਹਿਲਾਂ ਲੇਕਿਨ ਦਿੱਤੇ ਨਹੀਂ ਸੀਗੇ ਕੱਲ ਦੀ ਜਿਹੜੀ ਗੱਲ ਹੈਗੀ ਐ ਕੱਲ ਇਸ ਦਾ ਇੱਕ ਹੋਰ ਦੋਸਤ ਹੈ ਉਹਦੇ ਨਾਲ ਵੀ ਸੇਮ ਤਰੀਕੇ ਨਾਲ ਹੀ ਠੱਗੀ ਇਹਨਾਂ ਨੇ 60 ਲੱਖ ਰੁਪਏ ਦੀ ਮਾਰ ਲਈ ਸੀਗੀ ਉਸ ਤੋਂ ਇਸ ਨੂੰ ਪਤਾ ਲੱਗਿਆ ਵੀ ਜਿਹੜੇ ਕਰੰਸੀ ਨੋਟ ਹੈਗੇ ਆ ਜੋ ਇਹ ਵੀਡੀਓ ਬਣਾ ਬਣਾ ਕੇ ਭੇਜਦੇ ਆ ਫੋਨਾਂ ਤੇ ਉਹ ਦਿਖਾਉਂਦੇ ਨੇ ਉਸ ਤਰੀਕੇ ਨਾਲ ਇਹ ਸਾਰੀ ਸਾਰੀ ਜਿਹੜੀ ਕਰੰਸੀ ਹੈਗੀ ਫੇਕ ਹੈ ਫਿਰ ਕੱਲ ਇਸ ਨੂੰ ਪਤਾ ਲੱਗਿਆ ਸੀਗਾ ਵੀ ਇਸ ਇਲਾਕੇ ਵਿੱਚ ਜੀਰੋਪੁਰ ਡੇਰਾ ਬਸੀਆ ਫਿਰ ਲਾਲੋਬ ਦੇਵੀਆਂ ਵਿੱਚ ਇਹ ਸਰਗਰਮ ਹੈਗੇ ਕਿਸੇ ਨ ਕਿਸੇ ਨੂੰ ਇਹ ਕਰੰਸੀ ਨੋਟ ਦਿਖਾਣਗੇ ਜਿਸ ਦੇ ਆਧਾਰ ਤੇ ਸਾਡੀ ਟੀਮ ਨੇ ਨਾਕਾਬੰਦੀ ਕਰਕੇ ਇਹਨਾਂ ਦੀ ਸੂਲ ਲੈ ਕੇ ਇਹਨਾਂ ਨੂੰ ਮطلب ਨਾਕੇ ਤੇ ਰੋਕ ਲਿਆ ਤੇ ਇਹਨਾਂ ਦੀ ਗੱਡੀ ਵਿੱਚੋਂ ਜਿਹੜਾ ਇਹ ਕੈਸ਼ ਹੈਗਾ ਜਿਹੜਾ 10 ਕਰੋੜ ਰੁਪਏ ਦੇ ਕਰੀਬ ਹੀ ਬਰਾਮਦ ਕੀਤਾ ਹੈ ਸਰ ਇਹ ਕਿੰਨੇ ਕੁ ਪੜੇ ਹੋਏ ਹੈਗੇ ਤੇ ਇਹਨਾਂ ਦਾ ਇੱਕ ਪੁਰਾਣਾ ਹੋਇਆ ਸੀ ਆਦੀ ਅਸੀਂ ਕਾਫੀ ਕਰੰਸੀ ਸੀ ਕਿ ਜਿੰਨੇ ਬੰਦੇ ਫੜੇ ਦਿੱਤੇ ਦੋ ਬੰਦੇ ਫੜੇ ਨੇ ਜਿਹੜੇ ਜਿਹੜੇ ਆ ਇੱਕ ਦਾ ਨਾਮ ਹੈਗਾ ਗੁਰਦੀ ਪੁੱਤਰ ਜਗਨਨਾਥ ਵਾਸੀ ਗੁਰਦੋਇਨਗਰ ਨਗਰ ਪ੍ਰਕਸ਼ੇਤਕ ਦੂਸਰੇ ਹੈਗੇ ਸਚਿਨ ਕੁਮਾਰ ਪੁੱਤਰ ਕਸ਼ਮੀਰੀ ਲਾਲ ਵਾਸੀ ਬਰਤਨਗਰ ਬਰਤਨਗਰ ਪਹਿਵਾ ਜਿਹੜੇ 2000 ਦਾ ਜਾਂ 1000 ਦੇ ਨੋਟ ਸੀ origignal ਸੀ ਕਿ duplicate ਸੀ ਇਹਨਾਂ ਵਿੱਚ ਲਗਭਗ ਜਿਹੜੇ ਨੋਟ ਸੀਗੇ ਉਹ ਡੁਪਲੀਕੇਟ ਸੀਗੇ ਜੀ ਉਹਨਾਂ ਨੂੰ ਛਿਪਾਉਣ ਵਾਸਤੇ ਉਹਨਾਂ ਦੇ ਉੱਪਰ ਜਿਹੜੇ ਨੋਟ ਸੀਗੇ ਰੱਖਦੇ ਸੀਗੇ ਉਹ ਅਸਲੀ ਰੱਖਦੇ ਸੀਗੇ ਦੋ-ਦੋ ਹਜ਼ਾਰ ਦੇ ਜਿਵੇਂ ਹੈਗੇ ਆ ਜੋ ਪੁਰਾਣੇ ਨੋਟ ਸੀਗੇ ਜਿਹੜੇ ਚਲਨ ਵਿੱਚ ਸੀਗੇ ਪਹਿਲਾਂ ਆਪਣੇ ਉਹਨਾਂ ਨੂੰ ਉੱਪਰ ਰੱਖ ਲੈਂਦੇ ਸੀਗੇ ਥੱਲੇ ਗੱਡੀ ਵਿੱਚ ਜਿਹੜੇ ਹੈਗੇ ਆ ਗੱਡੀ ਵਿੱਚ ਰੱਖਦੇ ਸੀਗੇ ਉਹ ਉੱਪਰ ਬੈਂਡ ਲਾ ਕੇ ਤੇ ਥੱਲੇ ਮਤਲਬ ਇੱਕ ਫੇਕ ਕਰੰਸੀ ਨੋਟ ਰੱਖਦੇ ਸੀਗੇ ਉੱਪਰ 오ਰੀਜਨਲ ਲੱਗਦੇ ਸੀ ਸਰ ਇਸ ਤੋਂ ਪਹਿਲੇ ਇਸ ਤੋਂ ਪਹਿਲੇ ਵੀ ਕੋਈ ਇਹਨਾਂ ਨੇ ਇਸ ਤਰ੍ਹਾਂ ਦੀ ਠੱਗੀਆਂ ਕੀਤੀਆਂ ਪਹਿਲਾਂ ਅੱਛਾ ਸਾਨੂੰ ਪਤਾ ਲੱਗਿਆ ਜੀ ਜਦੋਂ ਡਿਊਰਿੰਗ ਇੰਟਰੋਗੇਸ਼ਨ ਯਾਰ ਜਿਵੇਂ ਲੋਕੀ ਆ ਰਹੇ ਨੇ ਜੀ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਹੈ ਵੀ ਐਦਾਂ ਕਰਕੇ ਬੰਦੇ ਫੜੇ ਨੇ ਲੋਕੀ ਆ ਕੇ ਸਾਨੂੰ ਦੱਸ ਰਹੇ ਨੇ ਜੀ ਜਿਵੇਂ ਇੱਕ ਲੇਡੀ ਇੱਕ ਬੰਦਾ ਹੋਰ ਆਇਆ ਸਾਡੇ ਕੋਲ ਉਹਨਾਂ ਨੇ ਵੀ ਆ ਕੇ ਦੱਸਿਆ ਵੀ ਸਾਡੇ ਨਾਲ ਵੀ ਇਸਨੇ ਇੱਕ ਲੇਡੀ ਆਈ ਉਸਨੇ ਦੱਸਿਆ ਵੀ 15 ਲੱਖ ਰੁਪਏ ਦੀ ਠੱਗੀ ਮਾਰ ਲਈ ਸੀਗੀ 2 ਲੱਖ ਰੁਪਏ ਇਸ ਦੇ ਖਾਤੇ ਵਿੱਚ ਗਏ ਸੀਗੇ ਤੇ ਬਾਕੀ ਇਹ ਹੈ ਨਾ ਜ਼ਿਆਦਾਤਰ ਕੈਸ਼ ਲੈਂਦੇ ਸੀਗੇ ਕੈਸ਼ ਲੈ ਕੇ ਫਸਾਉਂਦੇ ਸੀਗੇ ਬੰਦੇ ਨੂੰ ਵੀ ਇਹਨਾਂ ਦੇ ਕੋਲ ਕੋਈ ਸਬੂਤ ਵੀ ਨਾ ਰਵੇ ਕਿੰਨੇ ਲੰਮੇ ਸਮੇਂ ਸੇ ਚੱਲ ਰਿਹਾ ਤਾਂ ਇਹ ਕਾਰੋਬਾਰ ਇਨਕਾ ਇਹਨਾਂ ਦਾ ਕਰੀਬ ਤੋਂ ਸਾਨੂੰ ਪਤਾ ਲੱਗਿਆ ਹੈ ਕਿ ਕਰੀਬ 1.5 ਸਾਲ ਤੋਂ ਮਤਲਬ ਜੋ ਪਤਾ ਲੱਗਿਆ ਹੈ ਸਰ ਪ੍ਰਾਣਿਕ ਕਦਮ